ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਭੱਟੀ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਦੇ ਐਪੀਸੋਡ ਦੇ ਵਿੱਚ ਚਰਚਾ ਕਰਨ ਦਾ ਵਿਸ਼ਾ ਮੇਨ ਹੈ ਕਿ ਖਬਰਾਂ ਆ ਰਹੀਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਵਿੱਚੋਂ ਛੱਡਿਆ ਜਾ ਰਿਹਾ। ਦੂਸਰੇ ਪਾਸੇ ਜਿੰਨੇ ਵੀ ਵਿਭਾਗ ਵੰਡੇ ਗਏ ਨੇ ਕੇਂਦਰੀ ਪਾਰਲੀਮੈਂਟ ਦੇ ਵਿੱਚ, ਕੇਂਦਰੀ ਕੈਬਨਿਟ ਮੰਤਰੀ ਬਹੁਤੇ ਜਿਹੜੇ ਨੇ ਉਹ ਨਾਰਾਜ਼ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਯੋਗਤਾ ਦੇ ਮੁਤਾਬਕ ਅਤੇ ਉਹਨਾਂ ਦੀ ਜਿਹੜੀ ਸਮਰੱਥਾ ਹੈ ਉਹਦੇ ਮੁਤਾਬਕ ਮਹਿਕਮਿਆਂ ਦੀ ਵੰਡ ਨਹੀਂ ਕੀਤੀ ਗਈ। ਮੋਦੀ ਦੀ ਇਹ ਤੀਸਰੀ ਵਾਰ ਬਣੀ ਸਰਕਾਰ ਦੇ ਵਿੱਚ ਅਜੇ ਵੀ ਕਾਫੀ ਤਗੜਾ ਰੌਲਾ ਚੱਲ ਰਿਹਾ ਹੈ, ਜਿਸ ਨੂੰ ਹੱਲ ਕਰਨ ਵਾਸਤੇ ਮੋਦੀ ਸਾਹਿਬ ਨੂੰ ਕਈ ਸਮਝੌਤੇ ਕਰਨੇ ਪੈਣਗੇ। ਅਗਰ ਸਮਝੌਤੇ ਨਹੀਂ ਕਰਦੇ ਤਾਂ ਨੁਕਸਾਨ ਹੋ ਸਕਦਾ ਹੈ। ਮੋਦੀ ਸਾਹਿਬ ਜਲਦੀ ਸੁਣਿਆ ਹੈ ਕਿ ਵਿਦੇਸ਼ ਯਾਤਰਾ ਤੇ ਜਾ ਰਹੇ ਨੇ। ਉਸ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਚਾਹੀਦਾ ਹੈ ਕਿ ਇਹ ਜਿਹੜੇ ਮਸਲੇ ਨੇ ਇਹ ਸਾਰੇ ਹੱਲ ਕਰ ਜਾਣ। ਦੂਸਰਾ ਮਸਲਾ ਹੈ ਕਿ ਜਿਹੜਾ ਕੰਗਣਾ ਰਣੌਤ ਦਾ ਝਗੜਾ ਕੁਲਵਿੰਦਰ ਕੌਰ ਨਾਲ ਹੋਇਆ ਦੱਸਿਆ ਜਾਂਦਾ ਹੈ, ਉਸ ਦੀ ਪੜਤਾਲ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਕੰਗਣਾ ਦੇ ਰਵੱਈਏ ਨੂੰ ਮੁੱਖ ਰੱਖ ਕੇ ਇਹ ਬਹੁਤ ਜ਼ਰੂਰੀ ਹੈ ਕਿ ਇਸ ਗੱਲ ਤੇ ਪੜਤਾਲ ਕੀਤੀ ਜਾਵੇ ਕਿ ਕੰਗਣਾ ਨੇ ਉਸ ਸਮੇਂ ਜਦ ਇਹ ਕੁਲਵਿੰਦਰ ਕੌਰ ਨੇ ਉਸ ਨਾਲ ਥੱਪੜ ਮਾਰਿਆ ਤਾਂ ਉਸ ਵੇਲੇ ਉਹਨੇ ਕੋਈ ਨਾ ਕੋਈ ਐਸੀ ਹਰਕਤ ਜਾਂ ਐਸਾ ਸ਼ਬਦ ਜ਼ਰੂਰ ਬੋਲੇ ਹੋਣਗੇ ਜਿਸ ਕਰਕੇ ਕੁਲਵਿੰਦਰ ਕੌਰ ਨੇ ਦੁਖੀ ਹੋ ਕੇ ਕੋਈ ਇਹੋ ਜਿਹਾ ਕਦਮ ਉਠਾਇਆ ਹੈ, ਕਿਉਂਕਿ ਉਹਦੇ ਵਿਭਾਗ ਤੋਂ ਜਿਹੜੀਆਂ ਸੂਚਨਾਵਾਂ ਮਿਲ ਰਹੀਆਂ ਨੇ ਉਸ ਤੋਂ ਇਹ ਲੱਗਦਾ ਹੈ ਕਿ ਕੁਲਵਿੰਦਰ ਕੌਰ ਕਦੀ ਵੀ ਅਗਰੈਸਿਵ ਨਹੀਂ ਹੋਈ। ਕਾਫੀ ਲੰਮੇ ਸਮੇਂ ਤੋਂ ਏਅਰਪੋਰਟ ਦੇ ਉੱਤੇ ਡਿਊਟੀ ਦੇ ਰਹੀ ਹੈ। ਬੜੀ ਇਮਾਨਦਾਰੀ ਤੇ ਸਿਆਣਪ ਨਾਲ ਉਸਨੇ ਆਪਣੀ ਡਿਊਟੀ ਨਿਭਾਈ ਹੈ। ਕਦੀ ਵੀ ਕੋਈ ਐਸੀ ਘਟਨਾ ਵਾਪਰੀ ਨਹੀਂ। ਦੂਸਰੇ ਪਾਸੇ ਜਿਹੜਾ ਬਹੁਤ ਤਗੜੀ ਚਿੰਤਾ ਦਾ ਵਿਸ਼ਾ ਹੈ ਕਿ ਭਾਰਤ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਗ੍ਹਾ ਤੇ ਪਾਣੀ ਦਾ ਸਤਰ ਇੰਨਾ ਨੀਵਾਂ ਹੁੰਦਾ ਜਾ ਰਿਹਾ ਹੈ ਕਿ ਫਤਿਹਗੜ੍ਹ ਸਾਹਿਬ ਦੇ ਲਾਗੇ ਕਈ ਐਸੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਪਾਣੀ ਪੀਣ ਜੋਗਾ ਵੀ ਨਹੀਂ ਮਿਲਿਆ।
ਇਸ ਸੰਤਾਪ ਤੋਂ ਬਚਣ ਲਈ ਸਾਨੂੰ ਸਾਰੇ ਪੰਜਾਬੀਆਂ ਨੂੰ, ਖਾਸ ਕਰਕੇ ਅੱਵਲ ਤੇ ਸਾਰੀ ਸਾਰੀ ਦੁਨੀਆ ਦੇ ਲੋਕਾਂ ਨੂੰ, ਖਾਸ ਕਰਕੇ ਭਾਰਤ ਦੇ ਲੋਕਾਂ ਨੂੰ ਤੇ ਵਿਸ਼ੇਸ਼ ਕਰਕੇ ਜਿਹੜਾ ਪੰਜਾਬ ਦੇ ਲੋਕਾਂ ਨੂੰ ਇੱਕ ਵਿਸ਼ੇਸ਼ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਪਰ ਲੱਗਦਾ ਨਹੀਂ ਕਿ ਕੋਈ ਐਸੀ ਕੋਈ ਚਿੰਤਾ ਲੋਕਾਂ ਦੇ ਮਨਾਂ ਦੇ ਉੱਤੇ ਜਾਂ ਲੋਕਾਂ ਦੀ ਦਿਮਾਗ ਦੇ ਉੱਤੇ ਕੋਈ ਅਸਰ ਕਰਦੀ ਹੋਵੇ। ਇਸ ਕਰਕੇ ਮੈਂ ਜਿਹੜਾ Drishti ਚੈਨਲ ਆ, Drishti ਚੈਨਲ ਵੱਲੋਂ ਅਪੀਲ ਕਰਦਾ ਹਾਂ ਕਿ ਪੀਣ ਵਾਲੇ ਪਾਣੀ ਨੂੰ ਬਚਾਓ। ਗੱਡੀਆਂ, ਘਰਾਂ ਨੂੰ ਦੂਸਰਿਆਂ ਨਜਾਇਜ਼ ਤੌਰ 'ਤੇ ਵਰਤੋਂ 'ਚ ਕੀਤੇ ਜਾਣ ਵਾਲੇ ਪਾਣੀ ਦੀ ਵਰਤੋਂ ਜਿਹੜੀ ਆ ਉਹਨੂੰ ਘਟਾਇਆ ਜਾਵੇ। ਇਸ ਤੋਂ ਬਹੁਤ ਜ਼ਰੂਰੀ ਹੈ ਕਿ ਜੇ ਸਰਕਾਰ ਇਮਾਨਦਾਰੀ ਨਾਲ ਕੰਮ ਕਰਨ ਵਾਲੀ ਹੋਵੇ ਤਾਂ ਹਰ ਪਿੰਡ ਦੇ ਵਿੱਚ ਟੈਂਕੀਆਂ ਬਣੀਆਂ ਹੋਈਆਂ ਨੇ, ਪਾਣੀ ਦੇ ਪੰਪ ਜਿਹੜੇ ਨੇ ਉਹ ਖਰਾਬ ਪਏ ਨੇ। ਅਗਰ ਉਹ ਪਾਣੀ ਦੇ ਪੰਪ ਅਤੇ ਟੂਟੀਆਂ ਜਿਹੜੀਆਂ ਨੇ ਉਹਨਾਂ ਦੀ ਵਰਤੋਂ ਕੀਤੀ ਜਾਵੇ ਤਾਂ ਜਿਹੜੇ ਸਮਰਸੀਬਲ ਪੰਪ ਨੇ ਘਰਾਂ ਦੇ ਵਿੱਚ ਤਕਰੀਬਨ ਬੇਥਾਹ ਚੱਲ ਰਹੇ ਨੇ, ਉਹਦੇ ਨਾਲ ਬਿਜਲੀ ਦਾ ਖਰਚਾ ਵੀ ਫਾਲਤੂ ਆ ਰਿਹਾ ਅਤੇ ਪਾਣੀ ਦਾ ਨੁਕਸਾਨ ਵੀ ਜ਼ਿਆਦਾ ਹੋ ਰਿਹਾ ਹੈ। ਉਹਦੀ ਵਰਤੋਂ ਘੱਟ ਸਕਦੀ ਹੈ। ਟੂਟੀਆਂ ਦੇ ਵਾਇਰਿੰਗ ਜਿਹੜੀ ਆ ਉਹ ਕੀਤੀ ਹੋਈ ਹੈ ਜਾਂ ਉਹਨੂੰ ਸੁਧਾਰ ਲੈਣਾ ਚਾਹੀਦਾ। ਘਰੋਂ ਘਰੀ ਪਾਣੀ ਜਿਹੜਾ ਹੈ, ਇੱਕ ਤਾਂ ਮਿਆਰੀ ਪਾਣੀ ਜਿਹੜਾ ਹੈ ਉਹ ਚੈੱਕ ਕਰਕੇ ਲੋਕਾਂ ਤੱਕ ਪਹੁੰਚਾਇਆ ਜਾ ਸਕਦਾ ਪੀਣ ਵਾਲੇ ਪਾਣੀ ਨੂੰ। ਉਹਨਾਂ ਜਿਹੜੀਆਂ ਟੈਂਕੀਆਂ ਬਣੀਆਂ ਨੇ ਉਹਨਾਂ 'ਤੇ ਅਜੇ ਵੀ EMPLOYEE ਜਿਹੜੇ ਕੰਮ ਕਰ ਰਹੇ ਨੇ, ਪਰ ਕੰਮ ਉੱਥੇ ਕੋਈ ਨਹੀਂ, ਨਾ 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 ਕੋਈ ਪੰਪ ਚੱਲਦਾ, ਨਾ ਕੋਈ ਟੈਂਕੀ ਦੇ ਵਿੱਚ ਪਾਣੀ ਜਾਂਦਾ ਅਤੇ ਨਾ ਹੀ ਲੋਕਾਂ ਤੱਕ ਤਕਰੀਬਨ ਸਪਲਾਈ ਹੁੰਦਾ ਹੈ। ਇਸ ਗੱਲ ਨੂੰ ਬਹੁਤ ਧਿਆਨ ਨਾਲ ਵਾਚਣ ਦੀ ਲੋੜ ਹੈ, ਜਿਸ ਨਾਲ ਪਾਣੀ ਦਾ ਜਿਹੜਾ ਡਿੱਗ ਰਿਹਾ ਸਤਰ ਹੈ ਉਸ ਨੂੰ ਡਿੱਗਣ ਤੋਂ ਬਚਾਇਆ ਜਾ ਸਕਦਾ ਹੈ। ਦੂਸਰਾ ਸੀਜ਼ਨ ਜਿਹੜਾ ਝੋਨਾ ਲਾਉਣ ਦਾ ਆ ਰਿਹਾ ਹੈ, ਝੋਨੇ ਦੀ ਮਾਰ ਧਾੜ ਜਿਹੜੀ ਆ ਚੱਲ ਰਹੀ ਹੈ। ਲਗਾਤਾਰ ਮੋਟਰਾਂ ਬਿਨਾਂ ਵਿਅਕਤੀਆਂ ਦੇ ਉਹ ਸਟਾਰਟਰਾਂ ਦੇ ਨਾਲ ਚੱਲ ਰਹੀਆਂ ਨੇ, ਜਿਹੜੇ ਸ਼ੀਂਹ ਲੱਗੇ ਹੋਏ ਨੇ ਉਹਦੇ ਨਾਲ ਆਪਣੇ ਆਪ ਚੱਲੀ ਜਾਂਦੀਆਂ ਨੇ, ਆਪਣੇ ਆਪ ਬੰਦ ਹੋ ਜਾਂਦੀਆਂ ਨੇ। ਪਾਣੀ ਅਵਾਰਾ ਤੁਰਿਆ ਫਿਰਦਾ। ਪਾਣੀ ਦੀ ਯੋਗ ਵਰਤੋਂ ਜਿਹੜੀ ਆ ਉਹ ਤਕਰੀਬਨ ਕਿਸਾਨ ਵੀ ਨਹੀਂ ਕਰ ਰਹੇ। ਇਹਦੇ ਬਾਰੇ ਬਹੁਤ ਜ਼ਰੂਰੀ ਹੈ ਕਿ ਕਿਸਾਨ ਜਥੇਬੰਦੀਆਂ ਸਾਰਿਆਂ ਕਿਸਾਨਾਂ ਨੂੰ ਅਪੀਲ ਕਰਨ, ਉਹਨਾਂ ਨੂੰ ਹਦਾਇਤ ਕਰਨ ਕਿ ਪਾਣੀ ਦੀ ਜਿਹੜੀ ਦੁਰਵਰਤੋਂ ਆ ਉਹਨੂੰ ਰੋਕਿਆ ਜਾ ਸਕੇ।
ਪਿੱਛੇ ਜਿਹੇ ਕੁਛ ਨੋਟੀਫਿਕੇਸ਼ਨ ਜਿਹੜੇ ਨੇ ਸਰਕਾਰ ਨੇ ਕੱਢੇ ਸੀ ਕਿ ਜਿਹੜੇ ਬੰਦੇ ਪਾਣੀ ਦੀ ਨਜਾਇਜ਼ ਵਰਤੋਂ ਕਰਨਗੇ, ਖਾਸ ਕਰਕੇ ਘਰਾਂ ਦੇ ਵਿੱਚ, ਉਹਨਾਂ ਨੂੰ ਜੁਰਮਾਨੇ ਵੀ ਲਾਏ ਜਾ ਸਕਦੇ ਨੇ, ਪਰ ਉਸ ਦਾ ਕੋਈ ਖਾਸ ਅਸਰ ਜਿਹੜਾ ਹੈ ਉਹ ਨਹੀਂ ਹੋ ਰਿਹਾ। ਅਸਰ ਇਸ ਕਰਕੇ ਨਹੀਂ ਹੋ ਰਿਹਾ ਕਿ ਜਿਹੜੀ ਅਫਸਰਸ਼ਾਹੀ ਆ ਉਹ ਏਸੀਆਂ 'ਚ ਬੈਠੀ ਆ, ਬਾਹਰ ਘਰਾਂ ਦੇ ਵਿੱਚ ਕੀ ਹੋ ਰਿਹਾ ਹੈ, ਪਾਣੀ ਨਾਲੀਆਂ ਵਿੱਚ ਕਿੱਧਰ ਅਵਾਰਾ ਫਿਰ ਰਿਹਾ ਹੈ, ਕਦੀ ਕਿਸੇ ਨੇ ਚੈੱਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੇ ਨਾ ਹੀ ਕੀਤੀ ਜਾਵੇਗੀ ਲੱਗਦਾ ਹੈ। ਬਹੁਤ ਸਾਰੇ ਜਿਹੜੇ ਬੱਚੇ ਨੇ ਬਾਹਰੋਂ ਆਉਂਦੇ ਨੇ, ਬਾਹਰੋਂ ਲੋਕ ਜਿਹੜੇ ਵਿਦੇਸ਼ਾਂ ਤੋਂ ਘੁੰਮ ਫਿਰ ਕੇ ਆਉਂਦੇ ਨੇ ਜਾਂ ਕੁਛ ਸਮਾਂ ਬਤੀਤ ਕਰਕੇ ਆਉਂਦੇ ਨੇ, ਉਹ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਦੀ ਬੜੀ ਵਧੀਆ ਗੱਲ ਕਰਦੇ ਨੇ। ਭਾਰਤ ਦੇ ਕੋਲ ਬੜੇ ਯੋਗ ਅਫਸਰ ਵੀ ਨੇ, ਬੜੀ ਯੋਗ ਐਡਮਿਨਿਸਟ੍ਰੇਸ਼ਨ ਕਰਨ ਵਾਲੇ ਬੰਦੇ ਵੀ ਨੇ, ਭਾਵੇਂ ਕਿ ਉਹਨਾਂ ਨੂੰ ਨੁੱਕਰੇ ਲਾਇਆ ਹੋਇਆ ਹੈ ਸਰਕਾਰਾਂ ਨੇ, ਕਿਉਂਕਿ ਉਹਨਾਂ ਨੂੰ ਆਪਣੇ ਚਮਚੇ ਜਿਹੜੇ ਨੇ ਜਾਂ ਰਿਸ਼ਤੇਦਾਰ ਨੇ ਜਾਂ ਜਿਹੜੇ ਬੰਦੇ ਕਮਾਈ ਕਰਕੇ ਦੇਣ ਵਾਲੇ ਨੇ, ਉਹਨਾਂ ਨੂੰ ਚੰਗੀਆਂ ਪੋਸਟਾਂ 'ਤੇ ਪਾਇਆ ਹੋਇਆ ਹੈ। ਅਗਰ ਉਹਨਾਂ ਵਿਅਕਤੀਆਂ ਨੂੰ ਫੀਲਡ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ ਜਾਵੇ ਤਾਂ ਕਾਫੀ ਜਿਹੜਾ ਹੈ ਬਚਾਅ ਹੋ ਸਕਦਾ ਹੈ। ਦੂਸਰੇ, ਜਿੰਨੇ ਵੀ ਦਫ਼ਤਰਾਂ ਦੇ ਵਿੱਚ ਬੈਠੇ ਹੋਏ ਹੈੱਡ ਆਫ the department ਨੇ, ਹੈੱਡ ਆਫ the district ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਮਤਲਬ ਆਪਣੀ ਸੁਪਰਵਿਜ਼ਨ ਥੱਲੇ ਸਾਰੇ ਡਿਪਾਰਟਮੈਂਟਾਂ ਨੂੰ ਅਲਰਟ ਕਰਨ ਅਤੇ ਉਹਨਾਂ ਤੋਂ ਕੰਮ ਲੈਣ। ਸਿਰਫ ਨੋਟੀਫਿਕੇਸ਼ਨ ਕਰਨ ਨਾਲ ਜਾਂ ਚਿੱਠੀਆਂ ਕੱਢਣ ਨਾਲ ਇਹ ਸਮੱਸਿਆ ਦਾ ਹੱਲ ਨਹੀਂ ਹੋਣ ਲੱਗਾ। ਪੰਜਾਬ ਦੇ ਵਿੱਚ ਜਿਹੜੇ ਪਾਣੀ ਨੇ, ਜਿਹੜੇ ਦਰਿਆ ਪੰਜਾਬ ਦੇ ਵਿੱਚ ਦੀ ਵਗਦੇ ਨੇ, ਉਹਨਾਂ ਦੀ ਜਿਹੜੀ ਪਾਣੀਆਂ ਦੀ ਵਰਤੋਂ ਜਿਹੜੀ ਆ, ਉਹ ਪੰਜਾਬ ਨੂੰ ਬੜੀ ਤਰਤੀਬ ਨਾਲ ਕਰਨੀ ਚਾਹੀਦੀ ਆ। ਅਗਰ ਪਾਣੀ ਵੱਧਦਾ ਹੈ ਤਾਂ ਬਾਹਰ ਦੀਆਂ ਸਟੇਟਾਂ ਨੂੰ ਵੇਚਿਆ ਜਾ ਸਕਦਾ ਹੈ, ਇਹਦੇ 'ਚ ਕੋਈ ਦੂਜੀ ਰਾਏ ਨਹੀਂ, ਕਿਉਂਕਿ ਜਦੋਂ ਹੜ੍ਹ ਆਉਂਦੇ ਨੇ ਉਦੋਂ ਸਾਰੀ ਮਾਰ ਜਿਹੜੀ ਆ ਉਹ ਪੰਜਾਬ ਹੀ ਝੱਲਦਾ ਹੈ। ਇਸ ਕਰਕੇ ਇਹਨਾਂ ਸਾਰਿਆਂ ਨੁਕਤਿਆਂ ਨੂੰ ਪਾਣੀ ਦੇ ਪੱਖੋਂ ਵਿਚਾਰਨ ਦੀ ਲੋੜ ਹੈ, ਜਿਹਦੇ ਨਾਲ ਸਾਡੀ ਇੱਕ ਬੜੀ ਤਗੜੀ ਤਰਾਸਦੀ ਜਿਹੜੀ ਆਉਣ ਵਾਲੀ ਸਮੇਂ ਦੇ ਵਿੱਚ ਸਾਨੂੰ ਬੜੀ ਮੁਸ਼ਕਲ ਦੇ ਵਿੱਚੋਂ ਆਪਣੇ ਆਪ ਨੂੰ ਕੱਢਣਾ ਪਵੇਗਾ। ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਾਣੀ ਦੀ ਲੋੜ ਪਵੇਗੀ। ਇਸ ਕਰਕੇ ਜਿਹੜਾ ਜ਼ਰੂਰੀ ਹੈ ਕਿ ਆਪਾਂ ਨੂੰ ਇਸ ਗੱਲ ਦੇ ਉੱਤੇ ਚਰਚਾ ਕਰਨ ਦੀ ਵੀ ਲੋੜ ਹੈ। ਸੈਮੀਨਾਰਾਂ ਨਾਲੋਂ ਜਿੰਨੇ ਵੀ ਅਫਸਰ ਨੇ ਜਾਂ ਜਿੰਨੇ ਵੀ ਵਕੀਲ ਸਾਹਿਬਾਨ ਨੇ ਜਾਂ ਜਿੰਨੇ ਸਮਾਜ ਸੇਵੀ ਨੇ, ਉਹਨਾਂ ਨੂੰ ਬਾਹਰ ਖੇਤਾਂ ਵਿੱਚ ਨਿਕਲਣਾ ਚਾਹੀਦਾ ਹੈ, ਕਿਉਂਕਿ ਹੁਣ ਝੋਨਾ ਲੱਗਣ ਲੱਗਾ। ਜੇ ਝੋਨੇ ਦੇ ਨਾਲ ਰੁੱਖ ਵੀ ਲਾਏ ਜਾ ਸਕਣ, ਕਿਉਂਕਿ ਪਾਣੀ ਦੀ ਤੇ ਦੁਰਵਰਤੋਂ ਹੋਣੀ ਹੀ ਹੋਣੀ ਆ, ਤੇ ਜੇ ਉੱਥੇ ਕਿਤੇ ਹਰ ਪੈਲੀ ਦੇ ਕੰਢੇ 'ਤੇ, ਢੁਕਵੀਆਂ ਜਗ੍ਹਾ 'ਤੇ, ਖੂਹਾਂ, ਆਪਣੀਆਂ ਬੰਬੀਆਂ 'ਤੇ ਜੇ ਕੋਈ ਦੋ ਦੋ, ਚਾਰ ਚਾਰ, ਪੰਜ ਪੰਜ, 10 10 ਰੁੱਖ ਲਾ ਲਏ ਜਾਣ, ਇੱਕ ਝਿੜੀ ਬਣ ਜਾਏ, ਉਹਦੇ ਨਾਲ ਵੀ ਮਤਲਬ ਜਿਹੜਾ ਵਾਤਾਵਰਨ ਕਾਫੀ ਸੁਧਰ ਸਕਦਾ ਹੈ। ਇਹਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਸਰਕਾਰ ਤੋਂ ਆਸ ਵੀ ਕੀਤੀ ਜਾਂਦੀ ਹੈ ਕਿ ਸਰਕਾਰ ਹੁਣ ਚੋਣਾਂ ਤੋਂ ਵਿਹਲੀ ਹੋ ਚੁੱਕੀ ਹੈ। ਸਰਕਾਰ ਨੂੰ ਇਸ ਗੱਲ ਦਾ ਵੀ ਪਤਾ ਲੱਗ ਗਿਆ ਹੈ ਕਿ ਲੋਕ ਉਹਨਾਂ ਦੀਆਂ ਜਿਹੜੀਆਂ ਪਾਲਿਸੀਜ਼ ਨੇ, ਉਹਨਾਂ ਦੇ ਨਾਲ ਤਕਰੀਬਨ ਸਹਿਮਤ ਨਹੀਂ। ਇਸ ਕਰਕੇ ਉਹਨਾਂ ਨੂੰ ਆਪਣੀਆਂ ਤਬਦੀਲ ਜਿਹੜੀ ਸੋਚ ਹੈ, ਆਪਣੀਆਂ ਨੀਤੀਆਂ ਨੇ, ਨੀਅਤ ਹੈ, ਉਹਨੂੰ ਬਦਲਣ ਦੀ ਲੋੜ ਹੈ ਤਾਂ ਕਿ ਲੋਕਾਂ ਤੱਕ ਜਿਹੜੇ ਸੁੱਖ ਸਹੂਲਤਾਂ ਜਿਹੜੀਆਂ ਨੇ ਪਹੁੰਚ ਸਕਣ। ਮੁਫਤ ਦੀਆਂ ਸਹੂਲਤਾਂ ਦੇ ਬਾਰੇ ਜਿਹੜਾ ਆਮ ਚਰਚਾ ਚੱਲਦਾ ਹੈ, ਮੁਫਤ ਦੀਆਂ ਸਹੂਲਤਾਂ ਦੇਣ ਦੇ ਬਾਵਜੂਦ ਵੀ ਜੇ ਸਰਕਾਰਾਂ ਵੋਟਾਂ ਲੈਣ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ, ਤਾਂ ਉਹਨਾਂ ਨੂੰ ਇਸ ਵਿਸ਼ੇ ਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ। ਜਿਹੜੇ ਸਿਆਸੀ ਗਠਬੰਧਨ ਜਾਂ ਸਿਆਸੀ ਪਾਰਟੀਆਂ ਇਹਨਾਂ ਇਹਨਾਂ ਲਾਰਿਆਂ ਦੇ ਆਧਾਰ ਦੇ ਉੱਤੇ ਵੋਟਾਂ ਲੈਂਦੀਆਂ ਨੇ ਕਿ ਅਸੀਂ ਮੁਫਤ ਦੀਆਂ ਰੋਟੀ ਦੇਵਾਂਗੇ, ਦਾਲ ਦੇਵਾਂਗੇ, ਜਿਵੇਂ ਕਿ ਕੇਂਦਰੀ ਸਰਕਾਰ ਇਹ ਗੱਲ ਕਹਿੰਦੀ ਰਹੀ ਹੈ ਕਿ 80 ਕਰੋੜ ਲੋਕ, 140 ਦੇ ਵਿੱਚੋਂ 180 ਕਰੋੜ ਲੋਕ ਸਰਕਾਰ ਦੇ ਦਿੱਤੇ ਹੋਏ ਰੋਟੀ ਪਾਣੀ ਤੇ ਦਾਲ ਤੇ ਗੁਜ਼ਾਰਾ ਕਰ ਰਹੇ ਨੇ। ਇਸ ਤੋਂ ਇਹ ਸਾਫ਼ ਸਿੱਧ ਹੁੰਦਾ ਹੈ ਕਿ ਭਾਰਤ ਦੀ ਅਰਥ ਵਿਵਸਥਾ, ਭਾਰਤ ਦਾ ਜਿਹੜਾ ਸਟੈਂਡਰਡ ਹੈ ਬਾਹਰ ਦੇ ਮੁਲਕਾਂ ਦੇ ਵਿੱਚ ਕੋਈ ਅਮੀਰੀ ਵਾਲਾ ਜਾਂ ਕੋਈ ਵਧੀਆ ਸਟੈਂਡਰਡ ਨਹੀਂ ਹੈ। ਜੇ ਇੱਥੋਂ ਦੇ ਲੋਕ, 80 ਕਰੋੜ ਲੋਕ ਜਿਹੜੇ ਨੇ, ਜੇ ਮੁਫਤ ਦੀ ਰੋਟੀ ਦੇ ਉੱਤੇ ਨਿਰਭਰ ਕਰਦੇ ਨੇ, ਬਾਹਰ ਝੌਂਪੜੀਆਂ ਦੇ ਵਿੱਚ, ਕੁੱਲੀਆਂ ਦੇ ਵਿੱਚ, ਸੜਕਾਂ ਦੇ ਕਿਨਾਰਿਆਂ ਤੇ, ਰੇਲਵੇ ਸਟੇਸ਼ਨਾਂ ਦੇ ਉੱਤੇ, ਪਲੇਟਫਾਰਮਾਂ ਦੇ ਉੱਤੇ, ਬੱਸ ਅੱਡਿਆਂ ਦੇ ਉੱਤੇ ਆਪਣੀ ਜ਼ਿੰਦਗੀ ਬਸਰ ਕਰ ਰਹੇ ਨੇ, ਤੇ ਇਹਨਾਂ ਵੱਲ ਨਿਗਾਹ ਮਾਰਨ ਦੀ ਲੋੜ ਹੈ ਤਾਂ ਕਿ ਭਾਰਤ ਦਾ ਜਿਹੜਾ ਅਸਲੀ ਨਕਸ਼ਾ ਹੈ ਉਹ ਲੀਡਰਾਂ ਦੇ ਨਿਗਾਹ ਦੇ ਵਿੱਚ ਆ ਸਕੇ। ਦੂਸਰੀ ਜਿਹੜੀ ਇਹਦੇ ਨਾਲ ਜ਼ਰੂਰੀ ਹੈ ਕਿ ਜਿਹੜੀ ਅਰਥ ਵਿਵਸਥਾ ਨੂੰ ਅਸੀਂ ਅੰਕੜਾ ਵਾਈਜ਼ ਪੰਜਵੇਂ ਨੰਬਰ ਤੇ, ਚੌਥੇ ਨੰਬਰ ਤੇ ਦੁਨੀਆ ਦੇ ਵਿੱਚ ਦੱਸੀ ਜਾ ਰਹੇ ਹਾਂ, ਉਹਦਾ ਕੋਈ ਜਿਹੜਾ ਵੇਰਵਾ ਹੈ ਉਹ ਲੋਕਾਂ ਦੇ ਵਿੱਚੋਂ ਨਹੀਂ ਦੀਂਹਦਾ। ਜ਼ਮੀਨੀ ਹਕੀਕਤ ਦੇ ਵਿੱਚ ਅਜਿਹੀ ਕੋਈ ਚੀਜ਼ ਨਜ਼ਰ ਨਹੀਂ ਆਉਂਦੀ ਜਿਸ ਤੋਂ ਇਹ ਲੱਗ ਸਕੇ ਕਿ ਸਾਡੀ ਅਰਥ ਵਿਵਸਥਾ ਜਿਹੜੀ ਆ ਲੋਕਾਂ ਨੂੰ ਸੰਭਾਲਣ ਦੇ ਕਾਬਲ ਹੈ। ਇਸ ਲਈ ਬਹੁਤ ਜ਼ਰੂਰੀ ਹੈ ਕਿ ਅਰਥ ਵਿਵਸਥਾ ਨੂੰ ਸਾਰਥਕ ਬਣਾਉਣ ਲਈ ਲੋਕਾਂ ਦੇ ਆਏ ਹੋਏ ਟੈਕਸ ਦੀ ਜਿਹੜੀ ਆ ਵਰਤੋਂ ਸਹੀ ਕੀਤੀ ਜਾ ਸਕੇ। ਕਿਉਂਕਿ ਇੱਕ ਕਹਾਣੀ ਬੜੀ ਵਧੀਆ ਆਉਂਦੀ ਆ ਕਿ ਇੱਕ ਕਿਸੇ ਬਾਣੀਏ ਨੇ ਦੁਕਾਨ ਪਾਈ ਸੀ ਛੋਟੀ ਜਿਹੀ, ਅੱਧੇ ਕੁ ਮਰਲੇ ਦੀ ਦੁਕਾਨ ਸੀ, ਤੇ ਉਹਦਾ ਇੱਕ ਯਾਰ ਬਣ ਗਿਆ ਜ਼ਿਮੀਂਦਾਰ। ਜ਼ਿਮੀਂਦਾਰ ਦੇ ਕੋਲ 40-50 ਕਿੱਲੇ ਪੈਲੀ ਸੀ। ਉਹ ਵੇਖਦਾ ਹੈ ਕਿ ਮੈਨੂੰ 40-50 ਕਿੱਲਿਆਂ ਦੇ ਵਿੱਚੋਂ ਵੀ ਕੁਛ ਨਹੀਂ ਬਚਦਾ, ਪਰ ਇਹ ਜਿਹੜਾ ਕਿਸਾਨ ਜਿਹੜਾ ਹੈਗਾ ਬਾਣੀਆ ਹੈ, ਇਹ ਆਪਣੀ ਛੋਟੀ ਜਿਹੀ ਦੁਕਾਨ ਦੇ ਵਿੱਚੋਂ ਚੰਗਾ ਵਧੀਆ ਗੁਜ਼ਾਰਾ ਕਰੀ ਜਾਣ ਡਿਆ, ਚੰਗੇ ਪੈਸੇ ਕਮਾਈ ਜਾਂਦਾ।
ਚੰਗੀਆਂ ਜਾਇਦਾਦਾਂ ਬਣਾਈ ਜਾਂਦਾ। ਤੋ ਯਾਰ ਸੀਗੇ, ਉਹਨਾਂ ਨੇ ਇੱਕ ਦਿਨ ਬਾਹਰ ਖਲ ਦੀ ਬੋਰੀ ਤੇ ਬੈਠਿਆਂ ਜ਼ਿਮੀਂਦਾਰ ਪੁੱਛਦਾ ਵੀ ਲਾਲਾ ਜੀ, ਮੈਨੂੰ ਦੱਸੋ ਵੀ ਤੁਹਾਡੇ ਕੋਲ ਰਾਜ ਕੀ ਆ? ਉਹਨੇ ਦੱਸਿਆ ਕਿ ਮੇਰੇ ਕੋਲ ਤੇ ਪਾਸਕੂ ਦਾ ਰਾਜ ਹੈ। ਉਹਦਾ ਪਾਸਕੂ ਕੀ ਹੁੰਦਾ ਹੈ? ਉਹਦਾ ਜਿਹੜਾ ਲਾਗੇ ਇੱਕ ਕਾਬਲਾ ਜਿਹਾ ਹੈ, ਜਿਹੜਾ ਮੈਂ ਤੱਕੜੀ ਦੇ ਨਾਲ ਬੰਨ੍ਹਿਆ ਹੋਇਆ ਹੈ। ਜੇ ਮੈਂ ਦਾਣੇ ਲੈਣੇ ਹੁੰਦੇ ਨੇ ਤੇ ਇੱਧਰਲੇ ਬੰਨੇ ਪਾ ਦਿੰਦਾ, ਤੇ ਜੇ ਮੈਂ ਵੇਚਣੇ ਤੇ ਸੌਦਾ ਵੇਚਣਾ ਤਾਂ ਦੂਜੇ ਪਾਸੇ ਪਾ ਦੇਣਾ। ਇਹਨਾਂ ਦਾ ਜਿਹੜਾ ਫਰਕ ਆ, ਉਹਦੇ ਨਾਲ ਹੀ ਮੇਰਾ ਹੇਰਾ ਫੇਰੀ ਨਾਲ ਹੀ ਮੇਰਾ ਕੰਮ ਗੁਜ਼ਾਰਾ ਚੱਲੀ ਜਾਂਦਾ। ਤੋ ਜ਼ਿਮੀਂਦਾਰ ਨੇ ਕੀਤਾ ਵੱਡਾ ਸਾਰਾ ਹੱਟ ਜਿਹੜਾ ਕਨਾਲ ਦੀ ਜਗ੍ਹਾ ਦੇ ਵਿੱਚ ਪਾ ਤਾ, ਬੜਾ ਵੱਡਾ, ਕਿਉਂਕਿ ਜੇ ਪੈਸਾ ਕੋਲ ਸੀਗਾ, ਸੌਦਾ ਲਿਆ ਕੇ ਰੱਖਤਾ। ਤੋ ਕੋਈ ਬੀਬੀ ਝੋਲੀ ਵਿੱਚ ਦਾਣੇ ਪਾ ਕੇ ਲਿਆਈ, ਤੇ ਉਹਨੇ ਜਾ ਕੇ ਜਦੋਂ ਦਾਣੇ ਤੋਲਣ ਲਈ ਕਿਹਾ ਤਾਂ ਉਹ ਜ਼ਿਮੀਂਦਾਰ ਕਹਿੰਦਾ ਵੀ ਇਹ ਬੀਬੀ, ਇਹ ਦਾਣੇ ਤੇ ਥੋੜ੍ਹੇ ਨੇ। ਉਹਨੇ ਆਖਿਆ, ਭਾਈ ਦਾਣੇ ਤੋਲ, ਦੱਸ ਮੈਨੂੰ ਕਿੰਨੇ ਦੇ ਹੋਏ ਨੇ? ਉਹ ਆਂਹਦਾ, ਮੇਰਾ ਤੇ ਆਪਣਾ ਪਾਸਕੂ ਪੂਰਾ ਨਹੀਂ ਹੋਣ ਡਿਆ, ਮੈਂ ਤੈਨੂੰ ਕਿਸ ਤਰ੍ਹਾਂ ਦੱਸਾਂ? ਅਸਲ ਵਿੱਚ ਹੋਇਆ ਕੀ ਕਿ ਉਹਨੇ ਜ਼ਿਮੀਂਦਾਰ ਨੇ ਕੀਤਾ ਕਿ 2 ਕਿਲੋ ਦਾ ਪਾਸਕੂ ਜਿਹੜਾ ਹੈ, ਉਹ ਤੱਕੜੀ ਨਾਲ ਬੰਨ੍ਹ ਲਿਆ। ਅੱਜ ਦੇ ਰਾਜਨੀਤਿਕਾਂ ਨੇ 2 ਕਿਲੋ ਪਾਸਕੂ ਤੱਕੜੀ ਨਾਲ ਬੰਨ੍ਹ ਲਿਆ। ਉਹਨਾਂ ਦੇ ਆਪਣੇ ਘਰ ਪੂਰੇ ਨਹੀਂ ਹੋਣ ਡੇ, ਉਹਨਾਂ ਦੇ ਆਪਣੇ ਪੋਤੇ ਪੂਰੇ ਨਹੀਂ ਹੋਣ ਡੇ। ਉਹ ਲੋਕਾਂ ਦੇ ਦਾਣਿਆਂ ਦੀ ਕੀ ਕੀਮਤ ਪਾਉਣਗੇ? ਲੋਕਾਂ ਦੀਆਂ ਉਪਜਾਂ ਨੂੰ ਕਿਵੇਂ MSP ਦੇ ਦੇਣਗੇ? ਉਹ ਲੋਕਾਂ ਦੀਆਂ ਕੀਮਤਾਂ ਕਿਵੇਂ ਨਿਰਧਾਰਤ ਕਰਨਗੇ? ਮਹਿੰਗਾਈ ਕਿਉਂ ਨਾ ਵਧੇਗੀ? ਪੈਟਰੋਲ ਕਿਉਂ ਨਾ ਮਹਿੰਗਾ ਹੋਏਗਾ? ਡੀਜ਼ਲ ਕਿਉਂ ਨਾ ਮਹਿੰਗਾ ਹੋਏਗਾ? ਗੈਸ ਕਿਉਂ ਨਾ ਮਹਿੰਗੀ ਹੋਏਗੀ? ਕਿਉਂਕਿ ਉਹਨਾਂ ਦਾ ਪਾਸਕੂ ਨਹੀਂ ਪੂਰਾ ਹੋਣ ਡਿਆ। ਇਸ ਕਰਕੇ ਐਸੀ ਸਥਿਤੀ ਨਾ ਬਣ ਜਾਏ ਕਿ ਸਾਨੂੰ ਇਹ ਪਾਸਕੂ ਲੈ ਕੇ ਬਹਿ ਜਾਈਏ। ਸਾਨੂੰ ਬਹੁਤ ਜ਼ਰੂਰੀ ਹੈ, ਸੁਚੇਤ ਹੋਣ ਦੀ ਲੋੜ ਹੈ, ਤਾਂ ਕਿ ਆਪਾਂ ਪਾਣੀਆਂ ਦੀ ਸਮੱਸਿਆ ਤੋਂ, ਮਹਿੰਗਾਈ ਦੀ ਸਮੱਸਿਆ ਤੋਂ, ਬੇਰੁਜ਼ਗਾਰੀ ਦੀ ਸਮੱਸਿਆ ਤੋਂ, ਕਿਰਤ ਦੀ ਉਜਰਤ ਦੀ ਸਮੱਸਿਆ ਤੋਂ ਨਿਜਾਤ ਪਾ ਸਕੀਏ। ਅੱਜ ਦੇ ਐਪੀਸੋਡ ਵਿੱਚ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਫਿਰ ਗੱਲ ਕਰਾਂਗੇ। ਜੇ ਐਪੀਸੋਡ ਚੰਗੇ ਲੱਗਦੇ ਹੋਣ, ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟਸ ਜ਼ਰੂਰ ਕਰਿਆ ਕਰੋ। ਤੁਹਾਡੇ ਜਿਹੜੇ ਕਮੈਂਟਸ ਨੇ, ਉਹ ਇਸ ਚੈਨਲ ਨੂੰ, ਇਸ Drishti ਚੈਨਲ ਨੂੰ ਪ੍ਰਫੁੱਲਤ ਹੋਣ ਦੇ ਵਿੱਚ ਬਹੁਤ ਸਹਾਈ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।